ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਮਹੱਲਾ ਚੌਥਾ ਛੰਦ ਘਰ ਚੌਥਾ ਦੇ ਤੀਜੇ ਛੰਦ ਦੀ ਤੀਸਰੀ ਪੌੜੀ ਦੀ ਵਿਚਾਰ ਕਰਾਂਗੇ। ਇਸ ਪੌੜੀ 'ਚ ਨਾ ਪਰਮਾਤਮਾ ਦੀ ਬੇਅੰਤਤਾ ਤੇ ਉਹਦੀ ਸਿਫਤ ਕਰਨ ਦੀ ਸਾਡੀ ਆਪਣੀ ਅਸਮਰੱਥਤਾ ਤੇ ਤਾਂਘ ਦੀ ਗੱਲ ਹੈ।
ਹਾਂ, ਬਿਲਕੁਲ। ਇਸ ਪੌੜੀ 'ਚ ਨਾ ਇੱਕ ਬਹੁਤ ਬਹੁਤ ਹੀ ਮਤਲਬ ਗਹਿਰਾ ਭਾਵ ਹੈ ਕਿ ਕਿਵੇਂ ਅਸੀਂ ਆਪਣੀ ਇੰਨੀ ਕੁ ਸਮਝ ਨਾਲ ਉਸ ਬੇਅੰਤ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਫਿਰ ਆਖਿਰ ਨੂੰ, ਹਾਂਜੀ, ਨਿਮਰਤਾ ਤੇ ਸਿਫਤ ਸਲਾਹ ਦੇ ਰਾਹ ਤੇ ਤੁਰ ਪੈਂਦੇ ਹਾਂ। ਇਹ ਜਾਣਨਾ ਕਿ ਅਸੀਂ ਸਭ ਕੁਝ ਨਹੀਂ ਜਾਣ ਸਕਦੇ, ਸ਼ਾਇਦ ਇਹ ਗਿਆਨ ਦਾ ਪਹਿਲਾ ਕਦਮ ਹੈਗਾ।
ਹਾਂ, ਇਹ ਗੱਲ ਬੜੀ ਦਿਲਚਸਪ ਹੈ। ਆਓ ਪਹਿਲੇ ਤੁਕ ਦੇਖੀਏ। ਹਮ ਕਿਆ ਗੁਣ ਤੇਰੇ ਵਿਥ ਰਹਾ ਸੁਆਮੀ, ਤੂੰ ਅਪਰ ਅਪਾਰੋ ਰਾਮ ਰਾਜੇ। ਇੱਥੇ ਸ਼ੁਰੂਆਤ ਹੀ ਇਹ ਹੁੰਦੀ ਹੈ ਕਿ ਹੇ ਸੁਆਮੀ, ਅਸੀਂ ਤੇਰੇ ਕਿਹੜੇ ਗੁਣ ਦਸੀਏ? ਤੂੰ ਅਪਰ ਅਪਾਰ ਹੈ, ਤੇਰੀ ਕੋਈ ਹੱਦ ਨਹੀਂ, ਕੋਈ ਪਾਰਾਵਾਰ ਨਹੀਂ। ਅਸੀਂ ਕਿਵੇਂ ਬਿਆਨ ਕਰੀਏ, ਹੈ ਨਾ?
ਸਹੀ ਗੱਲ ਹੈ। ਅਪਰ ਅਪਾਰੋ ਇਹ ਸਿਰਫ ਵੱਡਾ ਹੋਣਾ ਨਹੀਂ, ਇਹਦਾ ਮਤਲਬ ਹੈ ਸਾਡੀ ਸਮਝ ਤੋਂ ਪਰੇ, ਸਾਡੀ ਸੋਚ ਤੋਂ ਪਰੇ। ਗੁਰੂ ਸਾਹਿਬ ਇੱਕ ਤਰ੍ਹਾਂ ਨਾਲ ਸਾਨੂੰ ਯਾਦ ਦਿਲਾ ਰਹੇ ਨੇ ਕਿ ਅਸੀਂ ਜੋ ਸੋਚਦੇ ਹਾਂ ਕਿ ਸਭ ਜਾਣਦੇ ਹਾਂ, ਉਹ ਅਸਲ 'ਚ ਕੁਝ ਵੀ ਨਹੀਂ ਉਸ ਬੇਅੰਤ ਅੱਗੇ। ਇੱਥੋਂ ਹੀ ਨਿਮਰਤਾ ਸ਼ੁਰੂ ਹੁੰਦੀ ਹੈ।
ਅੱਛਾ, ਤੇ ਫਿਰ ਇਸ ਬੇਵਸੀ ਤੋਂ ਬਾਅਦ ਅਗਲੀ ਤੁਕ ਜਿਵੇਂ ਰਾਹ ਦਿਖਾਉਂਦੀ ਹੈ। ਹਰ ਨਾਮ ਸਲਾਹਾ ਦਿਨ ਰਾਤ ਇਹਾ ਆਸ ਆਧਾਰੋ। ਮਤਲਬ ਠੀਕ ਹੈ, ਅਸੀਂ ਤੇਰੇ ਗੁਣ ਨਹੀਂ ਦੱਸ ਸਕਦੇ, ਤਾਂ ਫਿਰ ਸਾਡੀ ਆਸ ਕੀ ਹੈ? ਸਾਡਾ ਜੀਵਨ ਦਾ ਸਹਾਰਾ ਕੀ ਹੈ? ਦਿਨ ਰਾਤ ਤੇਰਾ ਨਾਮ ਜਪਣਾ, ਤੇਰੀ ਸਿਫਤ ਸਲਾਹ ਕਰਨੀ।
ਹਾਂਜੀ, ਆਧਾਰੋ ਇਹ ਸ਼ਬਦ ਬਹੁਤ ਖਾਸ ਹੈ ਇੱਥੇ। ਇਹ ਸਿਰਫ ਕੋਈ ਆਸ ਜਾਂ ਟੇਕ ਨਹੀਂ, ਇਹ ਤਾਂ ਜੀਵਨ ਦੀ ਬੁਨਿਆਦ ਹੈ। ਜਿਵੇਂ ਸਰੀਰ ਲਈ ਸਾਹ, ਇਹ ਸਮਝ ਲਓ, ਉਵੇਂ ਭਗਤ ਲਈ ਸਿਫਤ ਸਲਾਹ ਆਧਾਰ ਬਣ ਜਾਂਦੀ ਹੈ। ਇਹ ਕੋਈ ਕਦੇ-ਕਦੇ ਕਰਨ ਵਾਲਾ ਕੰਮ ਨਹੀਂ, ਇਹ ਤਾਂ ਇੱਕ ਨਿਰੰਤਰ ਅਵਸਥਾ ਹੈ, ਹਰ ਵੇਲੇ ਉਸ ਬੇਅੰਤ ਨਾਲ ਜੁੜਨ ਦਾ ਤਰੀਕਾ, ਜਿਸ ਨੂੰ ਅਸੀਂ ਪੂਰੀ ਤਰ੍ਹਾਂ ਜਾਣ ਨਹੀਂ ਸਕਦੇ।
ਅਗਲੀ ਤੁਕ ਵਿੱਚ ਤਾਂ ਗੁਰੂ ਸਾਹਿਬ ਕਹਿ ਰਹੇ ਹਨ, ਹਮ ਮੂਰਖ ਕਿਛੂ ਨ ਜਾਣਹਾ, ਕਿਵ ਪਾਵੇਹਿ ਪਾਰੋ। ਇੱਥੇ ਤਾਂ ਸਿੱਧਾ ਆਪਣੇ ਆਪ ਨੂੰ ਮੂਰਖ ਕਿਹਾ ਗਿਆ।
ਬਿਲਕੁਲ, ਅਸੀਂ ਅਣਜਾਣ ਹਾਂ, ਸਾਨੂੰ ਕੁਝ ਨਹੀਂ ਪਤਾ, ਕਿਛੂ ਨਾ ਜਾਣਹਾ। ਜੇ ਪਤਾ ਹੀ ਕੁਝ ਨਹੀਂ ਤਾਂ ਤੇਰਾ ਅੰਤ ਕਿਵੇਂ ਲੱਭਾਂਗੇ? ਕਿਵ ਪਾਵੇਂ ਪਾਰੋ।
ਇਹ ਮੰਨ ਲੈਣਾ ਕਿ ਮੈਂ ਮੂਰਖ ਹਾਂ, ਇਹ ਕਿੰਨੀ ਵੱਡੀ ਗੱਲ ਹੈ।
ਬਿਲਕੁਲ, ਤੇ ਮੂਰਖ ਇੱਥੇ ਦੁਨਿਆਵੀ ਮੂਰਖ ਤਾਂ ਨਹੀਂ, ਇਹ ਤਾਂ ਅਧਿਆਤਮਕ ਨਿਮਰਤਾ ਦੀ ਨਿਸ਼ਾਨੀ ਹੈ। ਜਦੋਂ ਕੋਈ ਕਹਿੰਦਾ ਮੈਂ ਨਹੀਂ ਜਾਣਦਾ, ਅਸਲ 'ਚ ਉਦੋਂ ਹੀ ਉਹ ਜਾਣਨ ਦੇ ਰਾਹ ਤੇ ਪੈਂਦਾ ਹੈ।
ਜਦੋਂ ਅਸੀਂ ਮੰਨ ਲੈਂਦੇ ਹਾਂ ਕਿ ਸਾਨੂੰ ਨਹੀਂ ਪਤਾ, ਤਾਂ ਹੀ ਮਿਹਰ ਦੀ ਗੁੰਜਾਇਸ਼ ਬਣਦੀ ਹੈ।
ਤੇ ਕਿਵ ਪਾਵੇਂ ਪਾਰੋ, ਇਹ ਸਵਾਲ ਇੱਕ ਤਾਂਘ ਵੀ ਹੈ, ਇੱਕ ਬੇਚੈਨੀ ਵੀ ਹੈ, ਪਰ ਨਾਲ ਹੀ ਇਹ ਅਹਿਸਾਸ ਵੀ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ। ਇਹ ਸਾਨੂੰ ਵਾਪਸ ਉਸ ਸਿਫਤ ਸਲਾਹ ਵਾਲੇ ਆਧਾਰ ਵੱਲ ਹੋਰ ਪੱਕਾ ਕਰਦਾ ਹੈ।
ਅਗਲੀ ਤੁਕ ਵਿੱਚ ਤਾਂ ਗੁਰੂ ਸਾਹਿਬ ਆਪਣੇ ਆਪ ਨੂੰ ਹੋਰ ਵੀ ਨਿਮਾਣਾ ਬਣਾਉਂਦੀ ਹੈ। ਜਨੁ ਨਾਨਕ ਹਰ ਕਾ ਦਾਸ ਹੈ, ਹਰ ਦਾਸ ਪਨਿਹਾਰੋ। ਰੱਬ ਦੇ ਦਾਸਾਂ ਦਾ ਵੀ ਦਾਸ ਹੈ, ਸਿਰਫ ਦਾਸ ਨਹੀਂ, ਪਨਿਹਾਰੋ, ਉਹਨਾਂ ਦਾ ਪਾਣੀ ਭਰਨ ਵਾਲਾ, ਪਾਣੀ ਢੋਣ ਵਾਲਾ ਸੇਵਕ। ਇਸ ਤੋਂ ਨੀਵਾਂ ਤਾਂ ਸ਼ਾਇਦ ਕੁਝ ਹੋਰ ਹੁੰਦਾ ਹੀ ਨਹੀਂ ਸੀ ਉਸ ਵੇਲੇ।
ਹਾਂਜੀ, ਇਹ ਤਾਂ ਕਮਾਲ ਦੀ ਗੱਲ ਹੈ। ਪਨੀਹਾਰੋ, ਪਾਣੀ ਢੋਣਾ ਉਸ ਸਮੇਂ ਦੇ ਸਮਾਜ ਵਿੱਚ ਸਭ ਤੋਂ ਨਿਮਾਣਾ ਕੰਮ ਗਿਣਿਆ ਜਾਂਦਾ ਸੀ। ਇੱਥੇ ਦੇਖੋ, ਸਿੱਧਾ ਰੱਬ ਦਾ ਦਾਸ ਨਹੀਂ ਬਣਨਾ, ਉਸ ਦੇ ਦਾਸਾਂ ਦਾ ਸੇਵਕ ਬਣਨ ਦੀ ਇੱਛਾ, ਤੇ ਉਹ ਵੀ ਸਭ ਤੋਂ ਨਿਮਾਣੀ ਸੇਵਾ ਕਰਨ ਦੀ। ਇਹ ਸਿਰਫ ਨਿਮਰਤਾ ਨਹੀਂ, ਇਹ ਤਾਂ ਪ੍ਰੇਮ ਸਮਰਪਣ ਦੀ ਹੱਦ ਹੈ। ਇਹ ਦੱਸਦਾ ਹੈ ਕਿ ਰੱਬ ਨਾਲ ਜੁੜਨ ਦਾ ਅਸਲ ਰਾਹ ਆਪਣੀ ਹਉਮੈ, ਆਪਣਾ ਆਪਾ ਪੂਰਾ ਮਿਟਾ ਕੇ ਤੇ ਸੇਵਾ ਦੇ ਸਭ ਤੋਂ ਛੋਟੇ ਰੂਪ ਚੋਂ ਲੰਘਦਾ ਹੈ। ਤੇ ਇਹ ਗੱਲ ਫਿਰ ਪਹਿਲੀ ਤੁਕ ਦੇ ਅਪਰ ਅਪਾਰੋ ਨਾਲ ਜੁੜਦੀ ਹੈ। ਉਸ ਬੇਅੰਤ ਅੱਗੇ ਸਭ ਤੋਂ ਵੱਡਾ ਰੁਤਬਾ ਸ਼ਾਇਦ ਸਭ ਤੋਂ ਨਿਮਾਣੀ ਸੇਵਾ ਵਿੱਚ ਹੀ ਹੈ।
ਤਾਂ ਫਿਰ ਸਾਰੀ ਪੌੜੀ ਦਾ ਨਿਚੋੜ ਇਹੋ ਹੀ ਨਿਕਲਦਾ ਹੈ ਕਿ ਅਸੀਂ ਉਸ ਪਰਮਾਤਮਾ ਦੀ ਬੇਅੰਤਤਾ ਨੂੰ ਨਾ ਸਮਝ ਸਕਦੇ ਹਾਂ, ਨਾ ਬਿਆਨ ਕਰ ਸਕਦੇ ਹਾਂ।
ਤੇ ਇਸੇ ਅਹਿਸਾਸ 'ਚੋਂ ਨਿਮਰਤਾ ਆਉਂਦੀ ਹੈ, ਤੇ ਫਿਰ ਜੀਵਨ ਦਾ ਸਹਾਰਾ ਸਿਰਫ ਉਹਦੀ ਸਿਫਤ ਸਲਾਹ ਤੇ ਉਹਦੇ ਪਿਆਰਿਆਂ ਦੀ ਸੇਵਾ ਬਣ ਜਾਂਦੀ ਹੈ, ਉਹ ਵੀ ਬਿਨਾਂ ਕਿਸੇ ਮੈਂ ਮੇਰੀ ਦੇ।
ਬਿਲਕੁਲ। ਤੇ ਅੰਤ ਵਿੱਚ ਨਾ ਇਹ ਵਿਚਾਰ ਵੀ ਆਉਂਦਾ ਹੈ ਕਿ ਕਿਵੇਂ ਆਪਣੀਆਂ ਹੱਦਾਂ ਨੂੰ ਜਾਣਨਾ, ਆਪਣੀਆਂ ਸੀਮਾਵਾਂ ਦਾ ਗਿਆਨ ਹੋਣਾ ਸਾਡੇ ਅਧਿਆਤਮਕ ਸਫ਼ਰ ਲਈ ਰੁਕਾਵਟ ਨਹੀਂ, ਸਗੋਂ ਇੱਕ ਤਾਕਤ ਬਣ ਸਕਦਾ ਹੈ। ਜਦੋਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਹਮ ਮੂਰਖ ਕਿਛੂ ਨਾ ਜਾਣਾ, ਤਾਂ ਸ਼ਾਇਦ ਅਸੀਂ ਉਸ ਬੇਅੰਤ ਦੀ ਮਿਹਰ ਲਈ, ਉਸ ਦੀ ਬਖਸ਼ਿਸ਼ ਲਈ ਸਭ ਤੋਂ ਵੱਧ ਤਿਆਰ ਹੁੰਦੇ ਹਾਂ। ਕੀ ਪਤਾ ਅਸਲੀ ਜਾਣਨਾ ਇਸ ਨਾ ਜਾਣਨ ਦੇ ਅਹਿਸਾਸ ਵਿੱਚ ਹੀ ਛੁਪਿਆ ਹੋਵੇ।
ਵਾਕਈ ਬਹੁਤ ਵਧੀਆ ਵਿਚਾਰ ਹੈ। ਇਸੇ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ 'ਚ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।